ਕਪਲਾ ਜੀ, ਗਰਮੀ ਨੇ, ਲੂ ਨੇ ਬੁਰਾ ਹਾਲ ਕੀਤਾ, ਹਾਹਾਕਾਰ ਮਚੀ ਪਈ ਹੈ। ਇਸ ਤੋਂ ਬਚਣ ਲਈ ਸਭ ਤੋਂ ਸੌਖਾ ਤਰੀਕਾ ਕਿਹੜਾ?
ਤੇ ਆਯੁਰਵੇਦ ਕਹਿੰਦਾ ਹੈ ਸਭ ਤੋਂ ਪਹਿਲਾਂ ਆਪਣਾ ਆਹਾਰ ਤੇ ਵਿਹਾਰ ਠੀਕ ਰੱਖੋ।
ਸਭ ਤੋਂ ਪਹਿਲਾਂ ਇਹ ਕਿਹਾ ਜਾਂਦਾ ਵੀ ਖੁਰਾਕ ਵਿੱਚ ਦਹੀਂ ਖੂਬ ਖਾਧਾ ਜਾਵੇ, ਲੱਸੀ ਪੀਤੀ ਜਾਵੇ ਤੇ ਉਹਦੇ ਨਾਲ ਠੰਡਕ ਰਹਿੰਦੀ ਹੈ।
ਦਹੀਂ ਜਿਹੜਾ ਹੈ ਗਰਮ ਹੁੰਦਾ, ਊਸ਼ਣ। ਅੱਜ ਕੱਲ੍ਹ ਪਹਿਲੀ ਗਰਮੀ ਹੈ। ਹਾਂ, ਤੁਸੀਂ ਛਾਛ ਲਓ, ਲੱਸੀ ਲਓ, ਪਰ ਉਹਦੇ ਵਿੱਚ ਕੀ ਹੈ, ਥੋੜਾ ਸ਼ੱਕਰ ਪਾ ਲਓ। ਅੱਜ ਕੱਲ੍ਹ ਘੀ, ਦੇਸੀ ਘੀ ਖਾਣਾ ਬਹੁਤ ਅੱਛਾ ਹੈ। ਗਾਂ ਦਾ ਘੀ ਲਓ।
ਘਿਓ ਖਾਣਾ ਅੱਛਾ ਇੰਨੀ ਗਰਮੀ 'ਚ?
ਬਿਲਕੁਲ, ਅੱਜ ਕੱਲ੍ਹ ਬਾਡੀ ਰੁਕਸ਼ ਹੋ ਜਾਂਦੀ ਹੈ। ਅੱਜ ਦੇ ਜ਼ਿਆਦਾ ਮਰੀਜ਼ ਆ ਰਹੇ ਹੈ ਵੀ ਮੈਨੂੰ ਖੁਸ਼ਕੀ ਹੋ ਗਈ, ਮੈਨੂੰ ਖਾਰਿਸ਼ ਹੋ ਰਹੀ ਹੈ, ਬਾਡੀ ਖੁਸ਼ਕ ਹੈ, ਮੂੰਹ ਸੁੱਕਦਾ ਹੈ।
ਤੇ ਫਰੂਟ ਕਿਹੜਾ ਖਾਣਾ ਚਾਹੀਦਾ?
ਫਰੂਟ ਅੱਜ ਕੱਲ੍ਹ ਦੇਖੋ ਜੀ, ਤਰਬੂਜ ਸਭ ਤੋਂ ਅੱਛਾ ਮੰਨਿਆ ਗਿਆ, ਪਪੀਤਾ,
ਪਪੀਤਾ,
ਖਰਬੂਜਾ ਅੱਛਾ ਆ ਰਿਹਾ, ਅੰਬ, ਇਹ ਚੀਜ਼ਾਂ ਅੱਜ ਕੱਲ੍ਹ ਵੈਸੇ ਹੀ ਸੀਜ਼ਨਲ ਅੱਛੀਆਂ ਆ ਰਹੀਆਂ ਔਰ ਇਹ ਚੀਜ਼ਾਂ ਲੈਣੀਆਂ ਚਾਹੀਦੀਆਂ।
ਹੂੰ ਹੂੰ
ਸੱਤੂ, ਸੱਤੂ ਅੱਜ ਦੀ ਟਾਈਮ 'ਚ ਸਭ ਤੋਂ ਵਧੀਆ ਹੈ।
ਹੂੰ ਹੂੰ
ਸੱਤੂ ਦਾ ਸੇਵਨ ਕਰੋ, ਸ਼ੱਕਰ 'ਚ ਸੱਤੂ ਪਾ ਕੇ ਤੇ ਉਹਨੂੰ ਉਹਦਾ ਘੋਲ ਬਣਾ ਕੇ ਲਓ।
ਇਹ ਘੋਲ ਬਣਾਉਣਾ ਹੀ ਮੇਰਾ ਖਿਆਲ ਅੱਜ ਦੀ ਨਵੀਂ ਜਨਰੇਸ਼ਨ ਤੇ ਪਤਾ ਹੀ ਨਹੀਂ ਸੱਤੂ ਕੀ ਹੈ। ਤੇ ਡਾਕਟਰ ਸਾਹਿਬ, ਅੱਜ ਕੱਲ੍ਹ ਗਰਮੀਆਂ 'ਚ, ਵੈਸੇ ਤੇ ਹੁਣ ਸਰਦੀਆਂ 'ਚ ਵੀ ਪਰਵਾਹ ਨਹੀਂ ਕਰਦੇ ਲੋਕ, ਆਈਸਕ੍ਰੀਮ ਗਰਮੀਆਂ 'ਚ ਖਾਣੀ ਜਿਹੜੀ ਹੈ ਕਿਤੇ ਠੰਡ ਪਾਉਂਦੀ, ਇਹ ਤਾਂ ਨਹੀਂ ਦਹੀਂ ਮੈਂ ਕਿਤੇ ਖਰਾਬ ਕਰਦੀ?
ਆਯੁਰਵੇਦ ਇਹ ਕਹਿੰਦਾ ਹੈ ਵੀ ਦੁਪਹਿਰ ਨੂੰ ਸੋਣਾ ਠੀਕ ਨਹੀਂ ਹੈ,
ਸੋਣਾ ਠੀਕ ਨਹੀਂ ਹੈ।
ਪਰ ਗਰਮੀਆਂ ਦੇ ਵਿੱਚ ਇੱਕ ਤਾਂ ਰਾਤਾਂ ਛੋਟੀਆਂ ਹੋ ਜਾਂਦੀਆਂ, ਆਪਾਂ ਕੁਛ ਦੇਰ ਸਵੇਰੇ ਆਰਾਮ ਕਰੀਏ ਔਰ ਠੰਡੀ ਜਗ੍ਹਾ ਤੇ।
ਓਕੇ। ਤੇ ਡਾਕਟਰ ਸਾਹਿਬ, ਜਿਹੜੇ ਕੁਝ ਪੇਸ਼ੈਂਟ ਨੇ ਕ੍ਰੋਨਿਕ, ਜਿਵੇਂ ਬੀਪੀ ਦਾ ਪੇਸ਼ੈਂਟ ਹੈ, ਉਹਨੂੰ ਇਹਨਾਂ ਦਿਨਾਂ 'ਚ ਕੋਈ ਵਿਸ਼ੇਸ਼ ਖਿਆਲ ਰੱਖਣਾ ਚਾਹੀਦਾ? ਗਰਮੀ ਤੇ ਲੂ ਨੇ ਸਾਰਿਆਂ ਦੇ ਵੱਟ ਕੱਢੇ ਪਏ ਨੇ ਔਰ ਗਰਮੀ ਤੇ ਲੂ ਤੋਂ ਬਚਣ ਲਈ ਕਈ ਤਰ੍ਹਾਂ ਦੇ ਨੁਸਖੇ, ਕਈ ਤਰ੍ਹਾਂ ਦੇ ਡਾਕਟਰ ਸਲਾਹਾਂ ਰਾਇਵਾਂ ਦਿੰਦੇ ਨੇ, ਪਰ ਅੱਜ ਕੱਲ੍ਹ ਇਹ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਵੀ ਗਰਮੀ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਸਾਹਮਣੇ ਆ ਰਹੀਆਂ ਨੇ। ਇਹ ਸਾਰੀਆਂ ਗੱਲਾਂ ਤੇ ਚਰਚਾ ਕਰਨ ਲਈ ਅੱਜ ਅਸੀਂ ਬੁਲਾਏ ਨੇ ਆਯੁਰਵੈਦਿਕ ਮਾਹਰ ਡਾਕਟਰ ਰਜੀਵ ਕਪਲਾ ਜੀ, ਜਿਹੜੇ ਇਹੋ ਜਿਹੀਆਂ ਜਿਹੜੇ ਇਸ਼ੂ ਨੇ ਉਹਨਾਂ ਦੇ ਐਕਸਪਰਟ ਨੇ ਔਰ ਬੜੀ ਬੇਬਾਕੀ ਨਾਲ ਜਾਣਕਾਰੀ ਦਿੰਦੇ ਨੇ ਵੀ ਗਰਮੀ, ਲੂ ਜਾਂ ਹੋਰ ਬਿਮਾਰੀਆਂ ਤੋਂ ਕਿਵੇਂ ਬਚਿਆ ਜਾ ਸਕਦਾ। ਕਪਲਾ ਜੀ, ਗਰਮੀ ਨੇ, ਲੂ ਨੇ ਬੁਰਾ ਹਾਲ ਕੀਤਾ, ਹਾਹਾਕਾਰ ਮਚੀ ਪਈ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਸ ਤੋਂ ਬਚਣ ਲਈ ਸਭ ਤੋਂ ਸੌਖਾ ਤਰੀਕਾ ਕਿਹੜਾ ਹੈ?
ਸਭ ਤੋਂ ਪਹਿਲਾਂ summer News ਦੇ ਸਰੋਤਿਆਂ ਨੂੰ ਮੇਰਾ ਪਿਆਰ ਭਰਾ ਨਮਸਕਾਰ। ਸਭ ਤੋਂ ਪਹਿਲਾਂ ਤਾਂ summer news channel, summer news ਪਰ ਅਸੀਂ ਅੱਜ ਗੱਲਾਂ ਕਰਾਂਗੇ ਥੋੜੀਆਂ ਗਰਮੀ ਦੀਆਂ। ਤੇ ਅੱਜ ਕੱਲ ਗਰਮੀ ਬਹੁਤ ਹੈ, ਪਾਰਾ 50 ਡਿਗਰੀ ਤੋਂ ਉੱਤੇ ਟੱਪ ਗਿਆ ਹੈ ਤੇ ਬੜੀ ਪਰੇਸ਼ਾਨੀਆਂ ਆ ਰਹੀਆਂ। ਤੇ ਇਹਦੇ ਵਿੱਚ ਕੀ ਕਰਨਾ ਹੈ, ਕੀ ਨਹੀਂ, ਆਪਣੇ ਆਪ ਦਾ ਬਚਾਵ ਰੱਖੋ ਤਾਂ ਕਿ ਆਪਾਂ ਕਿਸੇ ਵੀ ਬੁਰੀ ਚੀਜ਼ ਤੋਂ, ਕਿਸੇ ਬਿਮਾਰੀ ਤੋਂ ਜਾਂ ਮੌਤ ਤੋਂ ਬਚੀਏ। ਤੇ ਆਯੁਰਵੇਦ ਕਹਿੰਦਾ ਹੈ ਸਭ ਤੋਂ ਪਹਿਲਾਂ ਆਪਣਾ ਆਹਾਰ ਤੇ ਵਿਹਾਰ ਠੀਕ ਰੱਖੋ।
ਹੂੰ ਹੂੰ
ਵਿਹਾਰ ਦੇ ਵਿੱਚ ਅਸੀਂ ਕੀ ਕਹਿੰਦੇ ਆ ਵੀ ਇੰਨੀ ਗਰਮੀ ਹੈ ਤੇ ਇੰਨੀ ਗਰਮੀ 'ਚ ਬਾਹਰ ਘੱਟੋ ਘੱਟ ਨਿਕਲੋ। ਬਹੁਤ ਹੀ ਕੋਈ ਜ਼ਰੂਰਤ ਦਾ ਕੰਮ ਹੈ ਤਾਂ ਬਾਹਰ ਜਾਓ, ਨਹੀਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਆਰਾਮ ਕਰੋ। ਫਿਰ ਵੀ ਜੇ ਤੁਹਾਨੂੰ ਜਾਣਾ ਪੈ ਗਿਆ, ਕੋਈ ਕੰਮ ਹੈ, ਤਾਂ ਆਪਣਾ ਛਾਤਾ ਲੈ ਕੇ, ਛਤਰੀ ਲੈ ਕੇ ਨਿਕਲੋ ਤਾਂ ਕਿ ਅਸੀਂ ਧੁੱਪ ਤੋਂ ਬਚ ਸਕੀਏ।
ਡਾਕਟਰ ਸਾਹਿਬ, ਛਤਰੀ ਕੇ ਕੀ ਕਰਨੀ, ਜਦੋਂ ਤੁਸੀਂ ਧੁੱਪ 'ਚ ਖੜੀ ਗੱਡੀ 'ਚ ਬੈਠੋਗੇ ਤੇ ਬੈਠ ਕੇ ਤੇ ਤੁਸੀਂ ਲੱਗਦਾ ਜਿਵੇਂ ਉੱਬਲ ਰਹੇ ਜੇ ਉਹਦੇ 'ਚ।
ਬਿਲਕੁਲ। ਉਸ ਤੋਂ ਬਾਅਦ ਇੱਕ ਇਹ ਹੈ ਵੀ ਗਿੱਲਾ ਕਪੜਾ ਕਰਕੇ, ਠੰਡਾ ਕੱਪੜੇ ਨੂੰ ਗਿੱਲਾ ਕਰਕੇ ਆਪਣੇ ਸਿਰ ਤੇ ਰੱਖੋ ਤਾਂ ਕਿ ਸਾਡਾ ਕੁਛ ਤਾਂ ਬਚਾਅ ਹੋ ਸਕੇ। ਤੇ ਐਸੇ ਕੰਮ ਕਰਨ ਨਾਲ ਅਸੀਂ ਧੁੱਪ 'ਚ ਨਾ ਜਾਈਏ। ਕੋਈ ਅੱਜ ਕੱਲ ਵਿਆਯਾਮ ਤੇ ਐਕਸਰਸਾਈਜ਼ ਥੋੜੀ ਘੱਟ ਕਰੋ ਤੇ ਹਾਂ, ਗਰਮ ਅੱਜ ਕੱਲ ਨਹੀਂ ਕਰਨੀ, ਕਿਉਂਕਿ ਅੱਜ ਕੱਲ ਪਹਿਲੇ ਹੀ ਸੈਰ ਕਰਨੀ ਚਾਹੀਦੀ ਹੈ, ਪਰ ਜ਼ਿਆਦਾ ਨਹੀਂ ਕਰਨੀ।
ਐਕਸਰਸਾਈਜ਼ ਬਹੁਤੀ ਨਹੀਂ ਕਰਨੀ ਚਾਹੀਦੀ? ਸੈਰ ਕਰਨੀ ਚਾਹੀਦੀ?
ਆਪਣਾ ਬਚਾਵ ਕਰਦੇ ਹੋਏ, ਕਿਉਂਕਿ ਗਰਮੀ ਦਾ ਟਾਈਮ ਹੈ ਤੇ ਥੋੜੀ ਬਹੁਤੀ ਸੈਰ ਤਾਂ ਜ਼ਰੂਰੀ ਹੈ, ਪਰ ਓਵਰ ਸੈਰ ਨਹੀਂ ਕਰਨੀ ਹੈ। ਤਾਂ ਇਹ ਕੰਮ ਕਰਨੇ ਹੈ। ਉਸ ਤੋਂ ਬਾਅਦ ਅਸੀਂ ਬਹੁਤ ਇੱਕ ਲੱਕੀ ਲੋਕ ਆ ਜਿਹੜੇ 6 ਰਿਤੂਆਂ ਦਾ ਸਵਾਦ ਲੈਂਦੇ ਆ, ਅਲੱਗ-ਅਲੱਗ, ਵਰਸ਼ਾ ਰਿਤੂ, ਸ਼ਰਦ ਰਿਤੂ। ਅੱਜ ਕੱਲ ਗ੍ਰੀਸ਼ਮ ਰਿਤੂ ਸ਼ੁਰੂ ਹੋ ਗਈ ਹੈ ਤੇ ਗ੍ਰੀਸ਼ਮ ਰਿਤੂ ਦੇ ਹਿਸਾਬ ਨਾਲ ਅਗਰ ਅਸੀਂ ਰਿਤੂਚਰਿਆ ਦਾ ਪਾਲਨ ਕਰਦੇ ਆ, ਉਸ ਦਾ ਆਹਾਰ ਵਿਹਾਰ ਲੈਂਦੇ ਆ, ਤਾਂ ਅਸੀਂ ਗ੍ਰੀਸ਼ਮ ਰਿਤੂ ਤੋਂ ਵੀ ਬਚ ਸਕਦੇ ਆ, ਆਪਣੇ ਆਪ ਨੂੰ ਸਵਸਥ ਵੀ ਰੱਖ ਸਕਦੇ ਆ। ਤੇ ਗ੍ਰੀਸ਼ਮ ਰਿਤੂ ਸ਼ੁਰੂ ਹੋ ਗਈ ਹੈ, ਇਹਦੇ ਚ ਕੁਝ ਕੰਮ ਐਸੇ ਹੈ ਉਹ ਨਹੀਂ ਕਰਨੇ, ਕੁਝ ਖਾਣ ਪੀਣ ਐਸਾ ਹੈ ਅਸੀਂ ਨਹੀਂ ਖਾਣਾ। ਅਗਰ ਐਸੀ ਚੀਜ਼ਾਂ ਦਾ ਅਸੀਂ ਧਿਆਨ ਰੱਖਦੇ ਹਾਂ ਤਾਂ ਅਸੀਂ ਗਰਮੀ ਤੋਂ ਬਚ ਸਕਦੇ ਹਾਂ।
ਡਾਕਟਰ ਸਾਹਿਬ, ਖਾਸ ਕਰਕੇ ਜਦੋਂ ਗਰਮੀ ਆਉਂਦੀ ਹੈ, ਵੈਸੇ ਹੁਣ ਤੇ ਆਤੀ ਹੋ ਗਈ ਗਰਮੀ ਦੀ, ਲੂ ਬਹੁਤ ਚੱਲ ਰਹੀ ਹੈ, ਤੇ ਉਦੋਂ ਸਭ ਤੋਂ ਪਹਿਲਾਂ ਇਹ ਕਿਹਾ ਜਾਂਦਾ ਵੀ ਖੁਰਾਕ ਵਿੱਚ ਦਹੀਂ ਖੂਬ ਖਾਧਾ ਜਾਵੇ, ਲੱਸੀ ਪੀਤੀ ਜਾਵੇ ਤੇ ਉਹਦੇ ਨਾਲ ਠੰਡਕ ਰਹਿੰਦੀ ਹੈ।
ਦੇਖੋ, ਇਹ ਇੱਕ ਬਹੁਤ ਬੜੀ ਅਜੀਬ ਜੀ ਗੱਲ ਹੈ ਰਿਤੂਚਰਿਆ ਦੇ ਵਿੱਚ। ਗ੍ਰੀਸ਼ਮ ਰਿਤੂ ਦੇ ਵਿੱਚ ਦਹੀਂ ਘੱਟ ਲਓ ਜਾਂ ਨਾ ਲਓ,
ਤੁਹਾਡਾ ਮਤਲਬ ਇਹ ਗਰਮੀ 'ਚ ਦਹੀਂ ਨਹੀਂ ਲੈਣਾ ਚਾਹੀਦਾ?
ਦਹੀਂ ਜਿਹੜਾ ਹੈ ਗਰਮ ਹੁੰਦਾ, ਊਸ਼ਣ। ਅੱਜ ਕੱਲ੍ਹ ਪਹਿਲੀ ਗਰਮੀ ਹੈ। ਹਾਂ, ਤੁਸੀਂ ਛਾਛ ਲਓ, ਲੱਸੀ ਲਓ, ਪਰ ਉਹਦੇ ਵਿੱਚ ਕੀ ਹੈ, ਥੋੜਾ ਸ਼ੱਕਰ ਪਾ ਲਓ।
ਓਕੇ, ਲੱਸੀ 'ਚ?
ਲੱਸੀ 'ਚ, ਔਰ ਤਾਜ਼ੀ ਲੱਸੀ ਬਣਾਓ, ਪੁਰਾਣੀ ਬਾਸੀ ਨਾ ਹੋਵੇ। ਤੇ ਅੱਜ ਕੱਲ੍ਹ ਗ੍ਰੀਸ਼ਮ ਰਿਤੂ 'ਚ ਦਹੀਂ ਦਾ ਇਸਤੇਮਾਲ ਘੱਟ ਕਰਨਾ ਚਾਹੀਦਾ ਹੈ। ਤੇ ਇਹ ਵੀ ਇੱਕ ਬਹੁਤ ਜੀ ਅਜੀਬ ਗੱਲ ਹੈ ਕਿ ਤੁਹਾਨੂੰ ਮੈਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਦੱਸ ਰਿਹਾ ਕਿ ਅੱਜ ਕੱਲ੍ਹ ਦਹੀਂ ਇੰਨਾ ਨਹੀਂ ਖਾਣਾ।
ਪਰ ਡਾਕਟਰ ਸਾਹਿਬ, ਅੱਜ ਕੱਲ੍ਹ ਤੇ ਇਹ ਹੁੰਦਾ ਵੀ ਜਿੱਥੇ ਜਾਓ ਯਾਰ, ਦਹੀਂ ਦੁਹੀਂ ਖਾ ਲਓ ਤਾਂ ਹੀ ਬਚਾਅ ਹੋਊਗਾ ਗਰਮੀ ਤੋਂ।
ਉਹੀ ਤਾਂ ਹੈ, ਉਹੀ ਤਾਂ ਚੀਜ਼ ਹੈ ਕਿ ਲੋਕ ਦਹੀਂ ਖਾ ਕੇ ਫਿਰ ਕੀ ਹੁੰਦਾ ਹੈ, ਗ੍ਰੀਸ਼ਮ ਰਿਤੂ ਦੇ ਵਿੱਚ ਬਾਡੀ ਰੁਕਸ਼ ਹੋ ਜਾਂਦੀ ਹੈ, ਖੁਸ਼ਕ।
ਹੂੰ ਹੂੰ
ਤੇ ਇਹਦੇ ਵਿੱਚ ਦਹੀਂ ਅਗਰ ਊਸ਼ਣ ਚੀਜ਼ ਲਾਂਗੇ ਤਾਂ ਸਾਨੂੰ ਇਹ ਲੱਗਦਾ ਪੇਟ ਖਰਾਬ ਹੋ ਜਾਂਦਾ। ਫਿਰ ਕਹਿੰਦੇ ਆ ਜੀ ਅਸੀਂ ਦਹੀਂ ਖਾ ਰਹੇ ਹਾਂ, ਫਿਰ ਪੇਟ ਖਰਾਬ ਹੋ ਗਿਆ। ਅਸੀਂ ਗਰਮ ਚੀਜ਼ ਲੈ ਰਹੇ ਹਾਂ। ਤੇ ਦਹੀਂ ਦਾ ਇਸਤੇਮਾਲ ਘੱਟ ਕਰੋ ਅੱਜ ਕੱਲ੍ਹ, ਛਾਛ ਲੈ ਲਓ, ਠੀਕ ਹੈ।
ਤੇ ਜੇ ਦਹੀਂ ਦੀ ਥਾਂ ਲੱਸੀ ਲਓ ਤੇ ਉਹ ਠੰਡੀ ਹੈ?
ਹਾਂ, ਠੰਡੀ, ਉਸ 'ਚ ਥੋੜਾ ਚੀਨੀ ਪਾ ਲਓ, ਮਧੁਰ ਰਸ ਦਾ ਇਸਤੇਮਾਲ ਜ਼ਿਆਦਾ ਕਰਨਾ ਹੈ। ਚੀਨੀ, ਸ਼ਰਕਰਾ, ਸ਼ੱਕਰ ਪਾਓ ਉਸ 'ਚ ਔਰ ਉਹ ਲਓ। ਤੇ ਅੱਜ ਕੱਲ੍ਹ ਮਧੁਰ ਚੀਜ਼ਾਂ ਲਓ, ਸਨਿਗਧ ਚੀਜ਼ਾਂ। ਅੱਜ ਕੱਲ੍ਹ ਘੀ, ਦੇਸੀ ਘੀ ਖਾਣਾ ਬਹੁਤ ਅੱਛਾ ਹੈ, ਗਾਂ ਦਾ ਘੀ ਲਓ।
ਘਿਓ ਖਾਣਾ ਅੱਛਾ ਇੰਨੀ ਗਰਮੀ 'ਚ?
ਬਿਲਕੁਲ, ਅੱਜ ਕੱਲ੍ਹ ਬਾਡੀ ਰੁਕਸ਼ ਹੋ ਜਾਂਦੀ ਹੈ। ਅੱਜ ਦੇ ਜ਼ਿਆਦਾ ਮਰੀਜ਼ ਆ ਰਹੇ ਹੈ ਵੀ ਮੈਨੂੰ ਖੁਸ਼ਕੀ ਹੋ ਗਈ, ਮੈਨੂੰ ਖਾਰਿਸ਼ ਹੋ ਰਹੀ ਹੈ, ਬਾਡੀ ਖੁਸ਼ਕ ਹੈ, ਮੂੰਹ ਸੁੱਕਦਾ ਹੈ। ਇਹ ਕਾਮਨ ਇੱਕ ਬਿਮਾਰੀ ਹੈ। ਬਹੁਤ
ਪਰ ਡਾਕਟਰ ਸਾਹਿਬ, ਇੱਕ ਪਾਸੇ ਤੇ ਬਾਹਰ ਅੱਗ ਵਰ ਰਹੀ ਹੈ, ਦੂਸਰੇ ਪਾਸੇ ਤੁਸੀਂ ਘਿਓ ਅੰਦਰ ਸੁੱਟ ਲਓ, ਲੱਗਦਾ ਵੀ ਅੰਦਰ ਬਾਹਰ ਹੀ ਅੱਗ ਲੱਗ ਜੂ।
ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜਾ ਆਪਣਾ ਬਾਡੀ ਰੁਕਸ਼ ਹੋਈ ਹੈ, ਉਹਨੂੰ ਆਪਾਂ ਨੇ ਸਨਿਗਧ ਕਰਨਾ ਬਹੁਤ ਉਹਨੂੰ ਜ਼ਰੂਰੀ ਹੈ। ਇਸ ਗ੍ਰੀਸ਼ਮ ਰਿਤੂ 'ਚ ਜਿੰਨਾ ਘੀ ਖਾਓਗੇ ਉਨਾ ਅੱਛਾ ਹੈ।
ਕਮਾਲ ਕਰਤੀ ਤੁਸੀਂ।
ਜਿੰਨੀ ਮਧੁਰ ਮਿੱਠੀ ਚੀਜ਼ਾਂ ਲਾਂਗੇ, ਉਨੀਆਂ ਅੱਛੀਆਂ ਹੈ।
ਅੱਛਾ ਜੀ।
ਫਿਰ ਉਸ 'ਚ ਜਿਹੜਾ ਹੈ ਪੇਟ ਦੀ ਬਹੁਤ ਤਕਲੀਫ ਹੁੰਦੀ ਹੈ, ਪਾਚਨ ਸ਼ਕਤੀ ਘਟ ਜਾਂਦੀ ਹੈ। ਔਰ ਖਾਣ ਦੇ ਵਿੱਚ ਗਿਆ ਵੀ ਸਾਗ ਨਹੀਂ ਖਾਣਾ ਕਿਉਂਕਿ ਪਚਦਾ ਨਹੀਂ ਹੈ। ਮੂੰਗ ਦੀ ਦਾਲ ਲੈਣੀ ਅੱਛੀ ਹੈ, ਬਾਕੀ ਦਾਲਾਂ ਉੜਦ ਵਗੈਰਾ ਘੱਟ ਖਾਣੀਆਂ ਚਾਹੀਦੀਆਂ, ਕਿਉਂਕਿ ਪੇਟ ਦੀ ਪਾਚਨ ਸ਼ਕਤੀ ਘਟ ਜਾਂਦੀ ਹੈ।
ਹੂੰ ਹੂੰ
ਤੇ ਇਸ ਕਰਕੇ ਸਾਨੂੰ ਮਧੁਰ ਚੀਜ਼ਾਂ, ਸਨਿਗਧ ਚੀਜ਼ਾਂ ਲੈਣੀਆਂ ਚਾਹੀਦੀਆਂ, ਗੁਰੂ ਚੀਜ਼ਾਂ ਨਹੀਂ ਲੈਣੀਆਂ, ਜਿਵੇਂ ਪਿੱਠੀ ਵਾਲੀ ਚੀਜ਼, ਭਾਰੀ ਚੀਜ਼, ਐਸੀ ਚੀਜ਼ਾਂ ਇਸਤੇਮਾਲ ਘੱਟ ਕਰੋ। ਅੱਜ ਕੱਲ੍ਹ ਬਹੁਤ ਅੱਛਾ ਲੱਗਦਾ ਹੈ ਵੀ ਸਵੇਰੇ ਸਵੇਰੇ ਭਟੂਰੇ ਖਾ ਲਈਏ, ਭਟੂਰੇ ਛੋਲੇ ਖਾ ਲਈਏ। ਸ਼ਾਮ ਨੂੰ ਵੀ ਕਈ ਵਾਰ ਦਿਲ ਕਰਦਾ ਸਮੋਸੇ ਖਾ ਲਓ, ਭਟੂਰੇ ਖਾ ਲਓ। ਇਹ ਚੀਜ਼ਾਂ ਡਾਈਜੈਸਟ ਨਹੀਂ ਹੁੰਦੀਆਂ। ਇਹਦੇ ਕਰਕੇ ਕਈ ਬਿਮਾਰੀਆਂ, ਲੂਜ਼ ਮੋਸ਼ਨ ਲੱਗ ਜਾਣੇ, ਪੇਟ 'ਚ ਦਰਦ ਹੋ ਜਾਣਾ, ਉਲਟੀਆਂ ਲੱਗ ਜਾਣੀਆਂ, ਐਸੀ ਬਿਮਾਰੀਆਂ ਬੜੀਆਂ ਕਾਮਨ ਹੋ ਗਈਆਂ।
ਤੇ ਫਰੂਟ ਕਿਹੜਾ ਖਾਣਾ ਚਾਹੀਦਾ?
ਫਰੂਟ ਅੱਜ ਕੱਲ੍ਹ ਦੇਖੋ ਜੀ, ਤਰਬੂਜ ਸਭ ਤੋਂ ਅੱਛਾ ਮੰਨਿਆ ਗਿਆ, ਪਪੀਤਾ।
ਪਪੀਤਾ।
ਖਰਬੂਜਾ ਅੱਛਾ ਆ ਰਿਹਾ, ਅੰਬ। ਇਹ ਚੀਜ਼ਾਂ ਅੱਜ ਕੱਲ੍ਹ ਵੈਸੇ ਹੀ ਸੀਜ਼ਨਲ ਅੱਛੀਆਂ ਆ ਰਹੀਆਂ ਔਰ ਇਹ ਚੀਜ਼ਾਂ ਲੈਣੀਆਂ ਚਾਹੀਦੀਆਂ। ਅੰਬ ਦਾ ਅੱਜ ਕੱਲ੍ਹ ਕੀ ਹੈ, ਗਰਮੀ ਕਰਦਾ ਹੈ ਕਿਉਂਕਿ ਇਹ ਮਸਾਲੇ ਨਾਲ ਪਕਾਇਆ ਜਾ ਰਿਹਾ।
ਹੂੰ ਹੂੰ
ਤੇ ਕੋਸ਼ਿਸ਼ ਇਹ ਕਰੋ ਵੀ ਮਸਾਲੇ ਵਾਲਾ ਅੰਬ ਨਾ ਹੋਵੇ। ਜੇ ਸਾਨੂੰ ਨਹੀਂ ਪਤਾ ਲੱਗਿਆ ਤੇ ਉਹਨੂੰ 2-3 ਘੰਟੇ ਪਾਣੀ 'ਚ ਭਿਓ ਕੇ ਤੇ ਫਿਰ ਉਹਨੂੰ ਫ੍ਰਿਜ 'ਚ ਠੰਡਾ ਕਰਕੇ ਫਿਰ ਖਾਓ।
ਓਕੇ। ਇਸ ਤੋਂ ਇਲਾਵਾ ਚਾਹ, ਕੌਫੀ ਇਹ ਸਾਡੇ ਰੂਟੀਨ 'ਚ ਚੱਲਦੀ ਹੈ। ਇਸ ਮੌਸਮ 'ਚ ਚਾਹ ਕੌਫੀ ਬਾਰੇ ਕੀ ਹੈ?
ਇਹ ਗਰਮ ਗਰਮ ਚੀਜ਼ਾਂ ਦਾ ਇਸਤੇਮਾਲ ਘੱਟ ਕਰੋ।
ਅੱਜ ਕੱਲ੍ਹ ਲਓ ਨਿੰਬੂ ਪਾਣੀ।
ਮੈਂ ਫਿਰ ਉੱਥੇ ਹੀ ਆਉਣਾ, ਚਾਹ ਤੋਂ ਗਰਮ ਘਿਓ ਨਹੀਂ ਹੈ?
ਨਹੀਂ, ਐਸਾ ਨਹੀਂ ਮੰਨਿਆ ਗਿਆ ਵੀ ਘਿਓ ਗਰਮ ਹੈ। ਇਹ ਕਿਤੇ ਨਹੀਂ ਮੰਨਿਆ ਗਿਆ ਘਿਓ ਗਰਮ ਹੈ। ਔਰ ਘਿਓ ਅਸੀਂ ਗਰਮੀ ਔਰ ਠੰਡੀ ਵਾਸਤੇ ਨਹੀਂ ਲੈ ਰਹੇ, ਅਸੀਂ ਲੈ ਰਹੇ ਹਾਂ ਬਾਡੀ ਖੁਸ਼ਕ ਹੋ ਗਈ ਹੈ। ਜੇ ਖੁਸ਼ਕ ਹੋ ਜਾਏਗੀ, ਫਿਰ ਉਹ ਮੂੰਹ ਸੁੱਕੇਗਾ। ਸਾਰੇ ਕਹਿੰਦੇ ਅੱਜ ਕੱਲ੍ਹ ਮੂੰਹ ਸੁੱਕਦਾ ਹੈ। ਫਿਰ ਖਾਰਿਸ਼ ਹੋ ਜਾਂਦੀ ਹੈ, ਸਕਿਨ ਦੀਆਂ ਪ੍ਰੋਬਲਮ ਹੋ ਜਾਂਦੀਆਂ। ਇਹਦੇ ਵਾਸਤੇ ਘੀ ਦਾ ਇਸਤੇਮਾਲ ਬਿਹਤਰ ਹੈ।
ਆਯੁਰਵੈਦਿਕ ਤੇ ਤੁਸੀਂ ਉਹਦੇ ਐਕਸਪਰਟ ਜੇ, ਕਿਹੜੀਆਂ ਇਦਾਂ ਦੀ ਕੋਈ ਦਵਾਈ ਜਾਂ ਕੋਈ ਚੀਜ਼ ਜਿਹੜੀ ਹੈ, ਕੋਈ ਨੁਸਖਾ ਵਗੈਰਾ ਇਦਾਂ ਦਾ ਵੀ ਜਿਹੜਾ ਤੁਸੀਂ ਸਵੇਰੇ ਲੈ ਲਓ ਤੇ ਤੁਸੀਂ ਗਰਮੀ ਤੋਂ, ਲੂ ਤੋਂ ਬਚ ਸਕਦੇ ਜੇ?
ਦੇਖੋ, ਅੱਜ ਕੱਲ੍ਹ ਠੰਡੀਆਂ ਚੀਜ਼ਾਂ, ਨਿੰਬੂ ਪਾਣੀ ਅੱਛਾ ਹੈ, ਨਾਰੀਅਲ ਪਾਣੀ ਬਹੁਤ ਅੱਛਾ ਹੈ। ਉਸ ਤੋਂ ਬਾਅਦ ਬਿਲ ਦਾ ਸ਼ਰਬਤ।
ਬਿਲ ਦਾ ਸ਼ਰਬਤ।
ਬਿਲ ਦਾ ਸ਼ਰਬਤ ਲਿੱਤਾ ਜਾ ਸਕਦਾ ਹੈ।
ਲੱਭਦਾ ਬਹੁਤ ਘੱਟ ਹੈ ਬਿਲ ਦਾ ਸ਼ਰਬਤ।
ਅੱਜ ਕੱਲ੍ਹ ਬਿਲ ਬਹੁਤ ਹੈ।
ਅੱਛਾ ਜੀ।
ਚੰਡੀਗੜ੍ਹ ਤਾਂ ਬਹੁਤ ਬਿਲ ਲੱਗਿਆ। ਬਿਲ ਦਾ ਸ਼ਰਬਤ ਲਓ। ਉਸ ਤੋਂ ਬਾਅਦ ਚੰਦਨ ਦਾ ਸ਼ਰਬਤ, ਚੰਦਨ ਆਸਵ, ਚੰਦਨ ਅਰਿਸ਼ਟ ਜਾਂ ਫਿਰ ਚੰਦਨ ਦਾ ਸ਼ਰਬਤ ਬਹੁਤ ਅੱਛਾ ਹੈ। ਇਸ ਤੋਂ ਬਾਅਦ ਅੱਜ ਕੱਲ੍ਹ ਗੋਂਦ ਕਤੀਰਾ ਥੋੜਾ ਲਿੱਤਾ ਜਾ ਸਕਦਾ ਹੈ। ਗੋਂਦ ਕਤੀਰਾ ਲਓ ਤਾਂ ਕਿ ਉਹ ਠੰਡਾ ਹੁੰਦਾ ਥੋੜਾ ਜਿਹਾ। ਉਸ ਤੋਂ ਬਾਅਦ ਕਈ ਚੀਜ਼ਾਂ, ਸੱਤੂ। ਸੱਤੂ ਅੱਜ ਦੀ ਟਾਈਮ 'ਚ ਸਭ ਤੋਂ ਵਧੀਆ ਹੈ। ਸੱਤੂ ਦਾ ਸੇਵਨ ਕਰੋ, ਸ਼ੱਕਰ 'ਚ ਸੱਤੂ ਪਾ ਕੇ ਤੇ ਉਹਨੂੰ ਉਹਦਾ ਘੋਲ ਬਣਾ ਕੇ ਲਓ।
ਇਹ ਘੋਲ ਬਣਾਉਣਾ ਹੀ ਮੇਰਾ ਖਿਆਲ ਅੱਜ ਦੀ ਨਵੀਂ ਜਨਰੇਸ਼ਨ ਤੇ ਪਤਾ ਹੀ ਨਹੀਂ ਸੱਤੂ ਕੀ ਹੈ।
ਹਾਂ, ਪੁਰਾਣੇ ਲੋਕ ਤਾਂ ਜਾਣਦੇ ਸੀਗੇ, ਪਰ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਵੀ ਦੱਸਣਾ ਹੈ ਵੀ ਸੱਤੂ ਦਾ ਜਿਹੜਾ ਹੈ, ਇਹ ਸਭ ਤੋਂ ਵਧੀਆ ਚੀਜ਼ ਹੈ। ਅੰਦਰ ਆਪਣੇ ਸਰੀਰ ਨੂੰ ਠੰਡਾ ਰੱਖਦੀ ਹੈ, ਗਰਮੀ ਨਹੀਂ ਆਉਣ ਦਿੰਦਾ। ਤੇ ਉਸ ਤੋਂ ਬਾਅਦ ਖਜੂਰਾਂ ਦੀ ਪਾਨਕ ਆਯੁਰਵੇਦ 'ਚ ਹੈ ਤੇ ਉਹ ਵੀ ਲਿੱਤਾ ਜਾ ਸਕਦਾ ਹੈ।
ਕੀ ਜੀ?
ਖਜੂਰਾਂ ਦੀ ਪਾਨਕ, ਕੁਝ ਖਜੂਰ ਹੈ, ਆਂਵਲਾ ਹੈ, ਅਨਾਰ ਨਾ ਦਾੜਿਮ ਹੈ, ਇਹ ਸਭ ਨੂੰ ਮਿਲਾ ਕੇ ਇੱਕ ਸ਼ਰਬਤ, ਰਾਤ ਨੂੰ ਇਹਨੂੰ ਭਿਓ ਕੇ ਰੱਖ ਦਿਓ ਔਰ ਸਵੇਰੇ ਇਹਦਾ ਸੇਵਨ ਕੀਤਾ ਜਾ ਸਕਦਾ ਹੈ। ਤੇ ਐਸੀਆਂ ਜਿਹੜੀਆਂ ਚੀਜ਼ਾਂ ਹੈ, ਉਹਨਾਂ ਦਾ ਇਸਤੇਮਾਲ ਅੱਜ ਕੱਲ੍ਹ ਕਰਨਾ ਬਹੁਤ ਅੱਛਾ ਹੈ।
ਓਕੇ। ਤੇ ਡਾਕਟਰ ਸਾਹਿਬ, ਅੱਜ ਕੱਲ੍ਹ ਗਰਮੀਆਂ 'ਚ, ਵੈਸੇ ਤੇ ਹੁਣ ਸਰਦੀਆਂ 'ਚ ਵੀ ਪਰਵਾਹ ਨਹੀਂ ਕਰਦੇ ਲੋਕ, ਆਈਸਕ੍ਰੀਮ ਗਰਮੀਆਂ 'ਚ ਖਾਣੀ ਜਿਹੜੀ ਹੈ, ਕਿਤੇ ਠੰਡ ਪਾਉਂਦੀ, ਇਹ ਤਾਂ ਨਹੀਂ ਦਹੀਂ ਮੈਂ ਕਿਤੇ ਖਰਾਬ ਕਰਦੀ?
ਨਹੀਂ, ਆਈਸਕ੍ਰੀਮ ਲਿੱਤੀ ਜਾ ਸਕਦੀ ਹੈ, ਪਰ ਅੱਜ ਕੱਲ੍ਹ ਜਿਹੜੀ ਹੈ ਜ਼ਿਆਦਾ ਇਨਫੈਕਸ਼ਨ ਅੱਜ ਕੱਲ੍ਹ ਦਿਨਾਂ 'ਚ ਹੁੰਦੀ ਹੈ। ਔਰ ਆਈਸਕ੍ਰੀਮ ਅੱਛੀ ਬਣੀ ਹੋਵੇ, ਘਰ ਦੀ ਬਣੀ ਹੋਵੇ।
ਘਰ ਕੌਣ ਬਣਾਉਂਦਾ ਜੀ ਅੱਜ ਕੱਲ੍ਹ ਆਈਸਕ੍ਰੀਮ?
ਚਲੋ, ਅੱਛੀ ਸਟੈਂਡਰਡ ਕੰਪਨੀਆਂ ਦੀ ਲੈ ਲਓ।
ਹੂੰ ਹੂੰ
ਅਦਰਵਾਈਜ਼ ਆਮ ਦੇ ਵਿੱਚ ਇਨਫੈਕਸ਼ਨ ਆ ਜਾਂਦੀ ਹੈ, ਕਈਆਂ ਨੂੰ ਟਾਈਫਾਇਡ ਦੇ ਡਰ ਰਹਿੰਦਾ ਇਸ ਤੋਂ, ਕਈਆਂ ਨੂੰ ਟੱਟੀਆਂ ਲੱਗ ਜਾਂਦੀਆਂ, ਉਲਟੀਆਂ ਲੱਗ ਜਾਂਦੀਆਂ।
ਹੂੰ ਹੂੰ
ਤੇ ਅੱਛੀ ਆਈਸਕ੍ਰੀਮ ਲਿੱਤੀ ਜਾ ਸਕਦੀ ਹੈ।
ਲਈ ਜਾ ਸਕਦੀ ਹੈ। ਤੇ ਇਸ ਤੋਂ ਇਲਾਵਾ ਸਬਜ਼ੀਆਂ, ਫਰੂਟ ਤੇ ਤੁਸੀਂ ਦੱਸਿਆ ਵੀ ਖਰਬੂਜਾ ਖਾਓ, ਤਰਬੂਜ ਖਾਓ, ਸਬਜ਼ੀਆਂ ਕਿਹੜੀਆਂ ਜ਼ਿਆਦਾ ਵਰਤੋਂ ਚ ਲੈਣੀ?
ਅੱਜ ਕੱਲ੍ਹ ਸਭ ਤੋਂ ਅੱਛੀਆਂ ਸਬਜ਼ੀਆਂ ਆ ਰਹੀਆਂ। ਅੱਜ ਕੱਲ੍ਹ ਤੁਸੀਂ ਖੀਰਾ, ਕੱਕੜੀ, ਇਹਨਾਂ ਚੀਜ਼ਾਂ ਦਾ ਸਲਾਦ ਬਣਾਓ ਔਰ ਰਿਚ ਫਾਈਬਰ ਹੈ।
ਹੂੰ ਹੂੰ
ਇਹ ਹਾਜ਼ਮੇ ਦਾ ਬਹੁਤ ਅੱਛਾ ਇੱਕ ਸੋਰਸ ਹੈ। ਇਹਨਾਂ ਦਾ ਸਲਾਦ ਲਿੱਤਾ ਜਾ ਸਕਦਾ ਹੈ। ਤੇ ਅੱਜ ਕੱਲ੍ਹ ਸਬਜ਼ੀਆਂ ਜਿਹੜੀਆਂ ਆ ਰਹੀਆਂ ਹੈ, ਤੇ ਇਹ ਲਿੱਤੀਆਂ ਜਾ ਸਕਦੀਆਂ, ਖੀਰਾ ਹੈ, ਕੱਕੜੀ ਹੈ, ਠੀਕ ਹੈ ਜੀ, ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰੋ ਤੇ ਸਿਹਤ ਵਾਸਤੇ ਅੱਜ ਦੇ ਟਾਈਮ ਵਾਸਤੇ ਬਹੁਤ ਅੱਛੀ ਹੈ।
ਮਿਲਟਸ?
ਜਿਹੜੇ ਮਿਲਟਸ ਹੈ, ਮਿਲਟਸ ਬੜਾ ਇੱਕ ਪ੍ਰਚਲਨ ਹੈ ਅੱਜ ਕੱਲ, ਸਾਰੇ ਵਰਲਡ 'ਚ ਹੋਇਆ, ਮਿਲਟਸ ਲਓ, ਮਿਲਟਸ। ਮਿਲਟਸ ਬਹੁਤ ਅੱਛੀ ਡਾਈਟ ਹੈ। ਇਹ ਸਾਡੀ ਸਿਹਤ ਨੂੰ ਠੀਕ ਰੱਖਦੀ ਹੈ, ਪਰ ਇਹ ਥੋੜੇ ਜਿਹੇ ਰੁੱਖੇ ਹੁੰਦੇ ਆ, ਰੁਕਸ਼। ਇਹ ਬਾਡੀ ਨੂੰ ਹੋਰ ਰੁਕਸ਼ ਕਰਦੇ ਆ ਤੇ ਅੱਜ ਕੱਲ ਬਾਡੀ ਪਹਿਲਾਂ ਹੀ ਰੁਕਸ਼ ਹੈ। ਇਸ ਕਰਕੇ ਮਿਲਟਸ ਦਾ ਇਸਤੇਮਾਲ ਅੱਜ ਕੱਲ ਥੋੜਾ ਘੱਟ ਕਰੋ। ਜੇ ਕਰਨਾ ਹੀ ਹੈ ਤੇ ਇਹਨੂੰ ਦੇਸੀ ਘੀ ਪਾ ਕੇ ਮਿਕਸ ਕਰਕੇ ਲਿੱਤਾ ਜਾ ਸਕਦਾ।
ਦੇਸੀ ਘਿਓ 'ਚ ਮਿਕਸ ਕਰਕੇ।
ਬਿਲਕੁਲ ਜੀ।
ਇੱਕ ਅੱਜ ਕੱਲ ਹਸਪਤਾਲਾਂ 'ਚ ਵੀ ਬੜੀਆਂ ਲਾਈਨਾਂ ਲੱਗੀਆਂ ਨੇ, ਇਹ ਲੂ ਕਰਕੇ, ਗਰਮੀ ਕਰਕੇ ਹੀ ਹੈ?
ਕੁਝ ਤਾਂ ਗਰਮੀ ਕਰਕੇ, ਦੂਸਰੀ ਗੱਲ ਹੈ ਕਿ ਅੱਜ ਕੱਲ ਭੁੱਖ ਬਿਲਕੁਲ ਖਤਮ ਹੋ ਜਾਂਦੀ ਹੈ। ਤੀਜੀ ਗੱਲ ਹੈ, ਜਦ ਭੁੱਖ ਲੱਗਦੀ, ਪਾਣੀ ਦੀ ਪਿਆਸ ਇੰਨੀ ਲੱਗਦੀ ਹੈ ਕਿ ਪੇਟ ਭਰਿਆ ਰਹਿੰਦਾ ਹੈ। ਉਸ ਤੋਂ ਬਾਅਦ ਪੇਟ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ, ਉਲਟੀਆਂ, ਟੱਟੀਆਂ, ਫਿਰ ਏਸੀ 'ਚੋਂ ਉੱਠੇ ਤੇ ਸਿੱਧੇ ਬਾਹਰ। ਇਹਦੇ ਕਰਕੇ ਬੁਖਾਰ, ਨਜ਼ਲਾ, ਜ਼ੁਕਾਮ, ਖਾਂਸੀ, ਇਹ ਸਾਰੀਆਂ ਬਿਮਾਰੀਆਂ ਅੱਜ ਕੱਲ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਇਸੀ ਕਰਕੇ ਹਸਪਤਾਲਾਂ 'ਚ ਲਾਈਨ ਲੱਗੀ ਹੋਈ ਹੈ।
ਇੱਕ ਆਮ ਸੁਣਨ ਚ ਆਉਂਦਾ ਵੀ ਇਹ ਲੂ ਕਰਕੇ ਜਦੋਂ ਥੋੜਾ ਜਿਹਾ ਵੀ ਗਰਮੀ 'ਚ ਤੁਸੀਂ ਤੁਰੋ ਤੇ ਚੱਕਰ ਆਉਣ ਲੱਗ ਪੈਂਦੇ।
ਬਿਲਕੁਲ, ਇਸੀ ਕਰਕੇ ਕਿਹਾ ਹੈ ਵੀ ਆਪਣੇ ਦਿਮਾਗ ਨੂੰ ਲੂ ਲੱਗਣ ਤੋਂ ਬਚਾ ਕੇ ਰੱਖੋ। ਸਭ ਤੋਂ ਜ਼ਿਆਦਾ ਇਫੈਕਟ ਦਿਮਾਗ ਤੇ ਹੁੰਦਾ ਹੈ। ਤੁਹਾਨੂੰ ਲੱਗਦਾ ਵੀ ਗਰਮੀ ਜ਼ਿਆਦਾ ਹੈ ਤੇ ਸਿਰ ਦੇ ਉੱਤੇ ਗਿੱਲਾ ਕਪੜਾ ਠੰਡਾ ਕਰਕੇ ਸਿਰ ਤੇ ਰੱਖੋ, ਤਾਂ ਕਿ ਸਾਨੂੰ ਲੂ ਸਾਡੇ ਦਿਮਾਗ ਤੇ ਅਟੈਕ ਨਾ ਕਰੇ। ਅਦਰਵਾਈਜ਼ ਚੱਕਰ ਆ ਜਾਂਦੇ ਆ, ਬੇਹੋਸ਼ ਹੋ ਜਾਂਦੇ ਆ, ਦੌਰੇ ਪੈ ਜਾਂਦੇ ਆ। ਤਾਂ ਉਹਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ।
ਇੱਕ ਡਾਕਟਰ ਸਾਹਿਬ, ਚਲੋ ਹੁਣ ਤੇ ਗਰਮੀ ਲੂ ਬਹੁਤ ਹੈ, ਇਨ ਜਨਰਲ ਲੋਕਾਂ ਨੂੰ ਇਹ ਦੱਸਣ ਦਾ ਯਤਨ ਕਰੋ ਵੀ ਜਿਹੜਾ ਪਾਣੀ ਅਸੀਂ ਰੂਟੀਨ 'ਚ ਪੀਂਦੇ ਆ, ਇਹ ਨਾਰਮਲ ਪੀਣਾ ਚਾਹੀਦਾ, ਅੱਧਾ ਠੰਡਾ ਪੀਣਾ ਚਾਹੀਦਾ ਜਾਂ ਪੂਰਾ ਹੀ ਚਿਲਡ ਪੀਣਾ ਚਾਹੀਦਾ?
ਦੇਖੋ, ਅੱਜ ਉਹ ਪੁਰਾਣੀ ਚੀਜ਼ਾਂ ਫੇਰ ਵਾਪਸ ਆ ਰਹੀਆਂ, ਲੋਕ ਘੜੇ ਦਾ ਇਸਤੇਮਾਲ ਕਰ ਰਹੇ ਹੈ, ਘੜੇ ਦਾ ਪਾਣੀ ਪੀ ਰਹੇ ਹੈ। ਘੜੇ ਦਾ ਜਿਹੜਾ ਪਾਣੀ ਹੈ, ਇੰਨਾ ਜ਼ਿਆਦਾ ਠੰਡਾ ਨਹੀਂ ਹੁੰਦਾ। ਬੜਾ ਬੈਲੈਂਸ ਦਾ ਪਾਣੀ ਹੁੰਦਾ ਹੈ। ਅੱਜ ਕੱਲ ਕੀ ਹੈ, ਬਹੁਤ ਜ਼ਿਆਦਾ ਫ੍ਰਿਜ ਦਾ ਚਿਲਡ ਵਾਟਰ ਲੈ ਕੇ ਠੰਡਾ ਪਾਣੀ, ਅੰਦਰ ਸਰੀਰ ਗਰਮ ਹੁੰਦਾ ਹੈ, ਗਰਮ ਠੰਡੇ ਦਾ ਜਿਹੜਾ ਰਿਐਕਸ਼ਨ ਹੋ ਕੇ ਇੱਕ ਤਾਂ ਇਮਿਊਨਿਟੀ ਖਤਮ ਹੋ ਜਾਂਦੀ ਹੈ। ਦੂਜਾ ਛਿੱਕਾਂ ਆ ਜਾਣੀਆਂ, ਨਜ਼ਲਾ ਹੋ ਜਾਣਾ, ਖਾਂਸੀ ਹੋ ਜਾਣੀ। ਤੇ ਸਾਨੂੰ ਅੱਜ ਵੀ ਪਾਣੀ ਨੂੰ ਬਹੁਤ ਜ਼ਿਆਦਾ ਠੰਡਾ ਨਹੀਂ ਲੈਣਾ। ਵੈਸੇ ਵੀ ਜਨਰਲੀ ਬਹੁਤ ਜ਼ਿਆਦਾ ਗਰਮ ਤੇ ਬਹੁਤ ਜ਼ਿਆਦਾ ਠੰਡਾ ਪਾਣੀ ਨਹੀਂ ਲਈਦਾ। ਤੋ ਆਪਣਾ ਅੱਜ ਕੱਲ ਘੜੇ ਦਾ ਇਸਤੇਮਾਲ ਫੇਰ ਹੋ ਗਿਆ ਹੈ। ਘੜੇ ਦਾ ਇਸਤੇਮਾਲ ਕਰੋ ਤੇ ਜ਼ਿਆਦਾ ਠੰਡਾ ਪਾਣੀ ਨਾ ਪੀਓ।
ਤੁਹਾਡਾ ਮਤਲਬ ਨਾਰਮਲ ਹੈ, ਉਹ ਠੰਡਕ ਵੀ ਦਿੰਦਾ ਹੈ।
ਬਿਲਕੁਲ।
ਤੇ ਬਹੁਤਾ ਠੰਡਾ ਵੀ ਨਹੀਂਗਾ।
ਬਿਲਕੁਲ।
ਖਾਸ ਕਰਕੇ ਇਸ ਲੂ 'ਚ, ਗਰਮੀਆਂ 'ਚ ਬੱਚਿਆਂ ਦਾ ਬਚਾਅ ਕਿਵੇਂ ਕੀਤਾ ਜਾ ਸਕਦਾ?
ਇਹ ਬਹੁਤ ਜ਼ਰੂਰੀ ਹੈ ਕਿਉਂਕਿ ਬੱਚਿਆਂ ਨੂੰ ਲੂ ਬਹੁਤ ਜਲਦੀ ਲੱਗਦੀ ਹੈ। ਉਹੀ ਹੈ ਵੀ ਉਹਨਾਂ ਨੂੰ ਜ਼ਿਆਦਾ ਧੁੱਪੇ ਜਾਂ ਬਾਹਰ ਨਾ ਜਾਣ ਦਿਓ। ਤੇ ਉਹਨਾਂ ਨੂੰ ਆਯੁਰਵੇਦ ਇਹ ਕਹਿੰਦਾ ਹੈ ਵੀ ਦੁਪਹਿਰ ਨੂੰ ਸੋਣਾ ਠੀਕ ਨਹੀਂ ਹੈ।
ਸੋਣਾ ਠੀਕ ਨਹੀਂ ਹੈ।
ਪਰ ਗਰਮੀਆਂ ਦੇ ਵਿੱਚ ਇੱਕ ਤਾਂ ਰਾਤਾਂ ਛੋਟੀਆਂ ਹੋ ਜਾਂਦੀਆਂ, ਆਪਾਂ ਕੁਝ ਦੇਰ ਸਵੇਰੇ ਆਰਾਮ ਕਰੀਏ ਔਰ ਠੰਡੀ ਜਗ੍ਹਾ ਤੇ, ਔਰ ਬੱਚਿਆਂ ਨੂੰ ਜ਼ਿਆਦਾ ਠੰਡੀ ਜਗ੍ਹਾ ਤੇ ਰੱਖੋ। ਚੰਦਨ ਦਾ ਲੇਪ ਲਗਾਓ। ਚੰਦਨ ਦਾ ਲੇਪ ਠੰਡਾ ਹੁੰਦਾ ਹੈ। ਤੇ ਕੋਸ਼ਿਸ਼ ਕਰੋ ਕਿ ਬੱਚੇ ਅੰਦਰ ਰਹਿਣ, ਜ਼ਿਆਦਾ ਐਕਸਰਸਾਈਜ਼ ਵਿਆਯਾਮ ਨਾ ਕਰਨ।
ਜ਼ਿਆਦਾ ਗਰਮ ਚੀਜ਼ਾਂ ਨਾ ਲੈਣ।
ਓਕੇ, ਤੇ ਬਜ਼ੁਰਗ?
ਬਜ਼ੁਰਗਾਂ ਵਾਸਤੇ ਵੀ ਇਹ ਬੱਚਿਆਂ ਤੇ ਬਜ਼ੁਰਗਾਂ ਵਾਸਤੇ ਸਭ ਤੋਂ ਖਰਾਬ ਮੌਸਮ ਹੈ।
ਹੂੰ ਹੂੰ
ਤੇ ਬਜ਼ੁਰਗਾਂ ਨੂੰ ਵੀ ਇੱਕਦਮ ਸਟ੍ਰੋਕ ਆ ਜਾਂਦਾ ਹੈ ਤੇ ਉਹਨਾਂ ਨੂੰ ਜ਼ਿਆਦਾ ਆਪਾਂ ਧੁੱਪ 'ਚ ਨਹੀਂ ਜਾਣ ਦੇਣਾ।
ਹੂੰ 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 ਹੂੰ
ਜੇ ਉਹੀ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਨੂੰ ਸਿਰ ਢੱਕ ਕੇ, ਸਿਰ ਥੋੜ੍ਹਾ ਜਿਹਾ ਗਿੱਲਾ ਕਰਕੇ ਤਾਂ ਉਹ ਜ਼ਰੂਰਤ ਤੇ ਬਾਹਰ ਜਾ ਸਕਦੇ ਆ। ਅਦਰਵਾਈਜ਼ ਉਹਨਾਂ ਨੂੰ ਜ਼ਿਆਦਾ ਅੰਦਰ ਰੱਖੋ ਤਾਂ ਕਿ ਸਟ੍ਰੋਕ ਨਾ ਹੋਵੇ ਔਰ ਉਹਨਾਂ ਨੂੰ ਕੋਈ ਚੱਕਰ ਨਾ ਆਉਣ, ਬੇਹੋਸ਼ੀ ਨਾ ਹੋਵੇ।
ਤੇ ਡਾਕਟਰ ਸਾਹਿਬ, ਜਿਹੜੇ ਕੁਝ ਪੇਸ਼ੈਂਟ ਨੇ ਕ੍ਰੋਨਿਕ, ਜਿਵੇਂ ਬੀਪੀ ਦਾ ਪੇਸ਼ੈਂਟ ਹੈ, ਉਹਨੂੰ ਇਹਨਾਂ ਦਿਨਾਂ 'ਚ ਕੋਈ ਵਿਸ਼ੇਸ਼ ਖਿਆਲ ਰੱਖਣਾ ਚਾਹੀਦਾ?
ਹਾਂ, ਬੀਪੀ ਦੇ ਮਰੀਜ਼ ਨੂੰ ਜ਼ਿਆਦਾ ਐਕਸਰਸਾਈਜ਼ ਨਹੀਂ ਕਰਨੀ ਔਰ ਜ਼ਿਆਦਾ ਧੁੱਪ 'ਚ ਨਹੀਂ ਜਾਣਾ।
ਓਕੇ।
ਉਹਨਾਂ ਨੂੰ ਜ਼ਿਆਦਾ ਅੰਦਰ ਰੱਖੋ, ਠੰਡੇ ਐਟਮੋਸਫੇਅਰ ਬਣਾ ਕੇ ਰੱਖੋ, ਜ਼ਿਆਦਾ ਏਸੀ 'ਚ ਵੀ ਨਾ ਰੱਖੋ।
ਹੂੰ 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 ਹੂੰ
ਕੋਈ ਪੱਖਾ ਤੇ ਕੂਲਰ ਚੱਲਦਾ ਹੋਵੇ ਤਾਂ ਕਿ ਬਹੁਤ ਜ਼ਿਆਦਾ ਠੰਡ ਨਾ ਹੋਵੇ, ਐਸੀ ਜਗ੍ਹਾ ਰੱਖੋ।
ਓਕੇ। ਹੂੰ ਹੂੰ
ਤੇ ਕਿਉਂਕਿ ਬੀਪੀ ਇਸ 'ਚ ਵੱਧ ਵੀ ਸਕਦਾ ਹੈ।
ਗਰਮੀ 'ਚ ਬੀਪੀ ਕਹਿੰਦੇ, ਆਮ ਇਹ ਕਿਹਾ ਜਾਂਦਾ ਵੀ ਸਰਦੀ 'ਚ ਬੀਪੀ ਵੱਧਦਾ।
ਜੀ ਹਾਂ, ਜੀ ਹਾਂ। ਨਹੀਂ, ਗਰਮੀਆਂ 'ਚ ਵੀ ਬਹੁਤ ਜ਼ਿਆਦਾ ਗਰਮੀ ਹੋਏਗੀ, ਹੀਟ ਅਪ ਹੋ ਜਾਏਗਾ ਤਾਂ ਬੀਪੀ ਵਧਣ ਦੇ ਚਾਂਸ ਬਣ ਜਾਂਦੇ ਨੇ।
ਓਕੇ, ਤੇ ਇਸੇ ਤਰ੍ਹਾਂ ਸ਼ੂਗਰ ਦੇ ਪੇਸ਼ੈਂਟ ਜਿਹੜੇ?
ਸ਼ੂਗਰ ਵਾਸਤੇ ਕੋਈ ਐਸਾ ਉਹ ਨਹੀਂ ਹੈ, ਉਹਨਾਂ ਨੂੰ ਜਨਰਲੀ ਜਿਸ ਤਰ੍ਹਾਂ ਆਪਾਂ ਆਪਣਾ ਬਚਾਵ ਰੱਖਣਾ, ਸ਼ੂਗਰ ਦੇ ਮਰੀਜ਼ਾਂ ਦਾ ਰੱਖਣਾ, ਪਰ ਗਰਮੀ ਦਾ ਜ਼ਿਆਦਾ ਹੋਣਾ ਨਾ ਹੋਣਾ ਉਹਨਾਂ ਵਾਸਤੇ ਜ਼ਿਆਦਾ ਮੈਟਰ ਨਹੀਂ ਕਰਦਾ।
ਹੂੰ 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 ਓਕੇ। ਡਾਕਟਰ, ਆਯੁਰਵੈਦਿਕ ਕੋਈ ਇੱਦਾਂ ਦਾ ਸ਼ਰਬਤ, ਵੈਸੇ ਤੇ ਤੁਸੀਂ ਦੱਸਿਆ ਹੈ ਸ਼ਰਬਤ, ਹੁਣ ਤੇ ਗੱਲਾਂ ਖਤਮ ਹੋ ਗਈਆਂ, ਕੋਕ ਪੀ ਲਓ ਜੀ, ਪੈਪਸੀ ਪੀ ਲਓ ਜੀ, ਇਹ ਹੋ ਗਿਆ, ਸਿੱਧਾ ਜਿਹਾ ਕੰਮ ਹੋ ਗਿਆ। ਸ਼ਰਬਤ ਜਿਹੜੇ ਨੇ ਇਹੋ ਜਿਹੀ ਗਰਮੀ 'ਚ ਰੈਗੂਲਰ ਜੇ ਪੀਤਾ ਜਾਵੇ ਤੇ ਕਿਹੜਾ ਸ਼ਰਬਤ ਬੈਸਟ ਹੈ?
ਬਿੱਲ ਦਾ ਸ਼ਰਬਤ ਬਹੁਤ ਅੱਛਾ ਹੈ, ਚੰਦਨ ਦਾ ਸ਼ਰਬਤ ਬਹੁਤ ਅੱਛਾ ਹੈ।
ਹੂੰ
ਉਸ ਤੋਂ ਬਾਅਦ ਰਾਗਾ ਇੱਕ ਆਉਂਦਾ ਹੈ, ਉਹ ਰਾਗਾ ਬਣਾ ਕੇ ਲੈਣਾ, ਉਹ ਵੀ ਸ਼ਰਬਤ ਅੱਛਾ ਹੈ।
ਓਕੇ।
ਉਸ ਤੋਂ ਬਾਅਦ ਤੁਹਾਨੂੰ ਕਿਹਾ ਵੀ ਪਾਨਕ ਹੈ, ਖਜੂਰ ਪਾਨਕ, ਇਹ ਠੰਡੇ ਚੀਜ਼ਾਂ ਹੈਗੀਆਂ।
ਓਕੇ।
ਫਿਰ ਤੁਸੀਂ ਠੰਡੀ ਜਗ੍ਹਾ 'ਤੇ ਰਹੋ, ਠੰਡਾ ਜ਼ਿਆਦਾ ਇਸਤੇਮਾਲ ਕਰੋ, ਨਿੰਬੂ ਪਾਣੀ ਲੈ ਲਓ, ਉਹ ਵੀ ਅੱਛਾ ਹੈ।
ਓਕੇ। ਅਖੀਰ 'ਚ ਕੋਈ ਹੋਰ ਇਨ ਜਨਰਲ ਕੋਈ ਰਾਏ ਦੇਣਾ ਚਾਹੁੰਦੇ ਜੇ ਵੀ ਪਾਣੀ, ਦੁੱਧ ਦੀ ਗੱਲ ਨਹੀਂ ਕੀਤੀ ਆਪਾਂ, ਵੀ ਦੁੱਧ ਇਸ ਮੌਸਮ 'ਚ ਕਿੰਨਾ ਕੁ ਬੈਸਟ ਹੈ?
ਦੁੱਧ ਇਸ ਮੌਸਮ ਵਿੱਚ ਬਹੁਤ ਅੱਛਾ ਹੈ।
ਹੂੰ
ਇਸ 'ਚ ਵੈਸੇ ਤਾਂ ਗਾਂ ਦਾ ਦੁੱਧ ਬਹੁਤ ਹੀ ਅੱਛਾ ਹੈ, ਤੁਸੀਂ ਮੱਝ ਦਾ ਦੁੱਧ ਵੀ ਇਸ ਮੌਸਮ 'ਚ ਲਿੱਤਾ ਜਾ ਸਕਦਾ ਹੈ।
ਹੂੰ ਓਕੇ।
ਅਤੇ ਇਹ ਇਸਤੇਮਾਲ ਕਰਨਾ ਹੈ, ਦੇਸੀ ਘੀ ਦਾ ਇਸਤੇਮਾਲ ਕਰਨਾ ਹੈ, ਠੰਡੀ ਚੀਜ਼ਾਂ ਦਾ ਇਸਤੇਮਾਲ ਕਰਨਾ ਹੈ, ਹਲਕੀ ਚੀਜ਼ਾਂ ਖਾਣੀਆਂ, ਭਾਰੀ ਚੀਜ਼ਾਂ ਨਹੀਂ ਖਾਣੀਆਂ।
ਹੂੰ
ਅਤੇ ਇਹ ਚੀਜ਼ਾਂ ਦਾ ਅਸੀਂ ਅਗਰ ਆਪ ਧਿਆਨ ਰੱਖਾਂਗੇ ਤਾਂ ਸਾਡੀ ਸਿਹਤ ਠੀਕ ਰਹੇਗੀ।
ਹੂੰ ਇੱਕ ਪਾਸੇ ਤੁਸੀਂ ਕਿਹਾ ਵੀ ਲੱਸੀ ਵੀ ਪੀਓ, ਦੁੱਧ ਵੀ ਪੀਓ, ਬੜਾ ਬੈਸਟ ਹੈ, ਤੇ ਉਹਦੇ ਤੋਂ ਜਿਹੜਾ ਦਹੀਂ ਬਣਦਾ ਉਹਨੂੰ ਅਵੋਇਡ ਕਰੋ। ਇਹ ਇੱਕ ਵਾਰੀ ਫਿਰ ਲੋਕਾਂ ਨੂੰ ਦੱਸੋ, ਮੈਨੂੰ ਲੱਗਦਾ ਕਿਉਂਕਿ ਮੈਂ ਵੀ ਕਲੀਅਰ ਨਹੀਂ ਹੋ ਰਿਹਾ ਵੀ ਆਮ ਇਹ ਆ ਵੀ ਮੱਠਾ ਜਿਹਾ ਬਣਾ ਕੇ ਥੋੜ੍ਹਾ ਪਾਣੀ ਪਾ ਕੇ ਦਹੀਂ ਜਿਹੜਾ ਪੀਓ ਯਾਰ ਠੰਡ ਪੈ ਜਾਊਗੀ।
ਦੇਖੋ, ਉਹਦੇ ਵਿੱਚ ਆਯੁਰਵੇਦ 'ਚ ਕਹਿੰਦਾ ਵੀ ਕੁਝ ਸਟੇਜ ਤੋਂ ਬਾਅਦ ਇਹ ਠੰਡਾ ਔਰ ਗਰਮ ਬਦਲ ਜਾਂਦਾ ਹੈ।
ਹੂੰ
ਜਿਹੜਾ ਪੱਕਿਆ ਹੋਇਆ ਬਿੱਲ ਠੰਡਾ ਹੁੰਦਾ ਹੈ, ਕੱਚਾ ਬਿੱਲ ਗਰਮ ਹੁੰਦਾ ਹੈ।
ਓਕੇ, ਇਹ ਵੀ ਹੈ।
ਇਸੀ ਤਰ੍ਹਾਂ ਅੰਬ ਤੇ ਹੈ, ਕੱਚੇ ਅੰਬ ਦਾ ਪੰਨਾ ਆਪਾਂ ਦੇ ਰਹੇ ਹਾਂ। ਠੀਕ ਹੈ ਜੀ। ਤੇ ਉਹ ਜਿਹੜੇ ਫਲ ਫਰੂਟ ਜਾਂ ਇਹ ਆਪਣੀ ਤਸੀਰ ਚੇਂਜ ਕਰ ਜਾਂਦੇ ਆ। ਦਹੀਂ ਜੋ ਹੈ ਉਹ ਜ਼ਿਆਦਾਤਰ ਜੋੜਾਂ ਵਾਸਤੇ ਪ੍ਰੋਬਲਮ ਨਹੀਂ ਕਰਦਾ, ਲੱਸੀ ਕਰਦੀ ਹੈ। ਇਸੀ ਤਰ੍ਹਾਂ ਅੱਜ ਕੱਲ ਦਹੀਂ ਗਰਮ ਹੈ ਤੇ ਉਹਦਾ ਇਸਤੇਮਾਲ ਨਾ ਕਰਕੇ ਅਗਰ ਆਪਾਂ ਲੈਣਾ ਹੈ ਤਾਂ ਉਹਦਾ ਛਾਛ ਜਾਂ ਲੱਸੀ ਲੈ ਸਕਦੇ ਹਾਂ।
ਓਕੇ, ਮਿਹਰਬਾਨੀ ਡਾਕਟਰ ਸਾਹਿਬ। ਸੋ ਤੁਸੀਂ ਸੁਣਿਆ, ਗਰਮੀ, ਲੂ, ਘਰ ਘਰ 'ਚ ਇਹਦੀ ਚਰਚਾ ਚੱਲਦੀ ਹੈ, ਪਰ ਡਾਕਟਰ ਕਪਲਾ ਹੁਣਾਂ ਨੇ ਦੱਸਿਆ ਵੀ ਇਸ ਗਰਮੀ ਤੋਂ, ਲੂ ਤੋਂ ਕਿਵੇਂ ਬਚਣਾ। ਉਹ ਖਾਸ ਕਰਕੇ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਕੀ ਖਾਣਾ ਤੇ ਕੀ ਨਹੀਂ ਖਾਣਾ। ਜੇ ਇੱਧਰ ਧਿਆਨ ਦਈਏ ਤੇ ਲੱਗਦਾ ਵੀ ਆਪਾਂ ਗਰਮੀ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ।